ਦੋਸਤੋ, ਤੁਹਾਨੂੰ ਨੀਲਾ ਘੋੜਾ ਦਿਖਾਉਣੇ ਆ, ਫੁੱਲ ਵੀਡੀਓ ਆ, ਕਰਾਂਗੇ ਆਪਾਂ ਮਾਲਕਾਂ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਭਰਾ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਹੋ ਜੀ?
ਵਧੀਆ ਜੀ, ਵਧੀਆ।
ਤੇ ਕਿੰਨੀ ਉਮਰ ਹੋ ਗਈ ਜੀ ਇਹਦੀ ਨੀਲੇ ਦੀ?
ਇਹ ਹੋ ਗਿਆ ਜੀ 16-17 ਸਾਲਾਂ ਦਾ ਜੀ।
ਠੀਕ ਆ ਜੀ।
ਹਾਂਜੀ।
16-17 ਸਾਲਾਂ ਦਾ।
ਹਾਂਜੀ, 16-17 ਸਾਲਾਂ ਦਾ ਘੋੜਾ।
ਤੇ ਸੰਭਾਈ ਸੰਭੂਈ ਚੰਗੀ ਆ ਜੀ?
ਹਾਂਜੀ, ਇਹਦੇ ਰਿਜ਼ਲਟ ਵੀ ਬਹੁਤ ਚੰਗੇ ਆ ਜੀ, ਘੋੜਾ ਬਹੁਤ ਚੰਗਾ ਹੈ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਹਾਂਜੀ।
ਤੇ ਬਾਈ ਜੀ, ਦੂਜਾ ਨਹੀਂ, ਇਹ ਕਿੰਨੇ ਕੁ ਬੱਚੇ ਆ ਗਏ ਜੀ ਇਹ ਤੋਂ?
ਇਹਦੇ ਬੱਚੇ ਵੀਰੇ, ਇਹ ਪਹਿਲਾਂ ਆਪਾਂ ਲਿਆ ਬਾੜਮੇਰ ਤੋਂ ਜੀ, ਰਾਜਸਥਾਨ 'ਚ ਬੱਚੇ ਆਏ ਆ ਇਹਦੇ।
ਅੱਛਾ ਜੀ।
ਹੁਣ ਆਪਣੇ ਕੋਲੇ ਘੋੜੀਆਂ ਮੇਟ ਕਰਾਈਆਂ, 6 ਕੁ ਮਹੀਨੇ ਹੋਏ ਆ।
ਠੀਕ ਆ ਜੀ।
ਤੇ ਇਹਦੇ ਰਿਜ਼ਲਟ ਮੈਂ ਉੱਥੋਂ ਲੈ ਕੇ ਆਇਆ ਸੀ ਦੋ, ਇੱਕ ਵਛੇਰਾ ਤੇ ਇੱਕ ਵਛੇਰੀ ਇਹਦੇ ਨਾਲ ਹੀ ਘੋੜੇ ਦੇ ਨਾਲ ਲਏ ਸੀ।
ਠੀਕ ਆ ਜੀ।
ਤੇ ਬਹੁਤ ਚੰਗੇ ਰਿਜ਼ਲਟ ਹੈ ਜੀ ਇਹਦੇ।
ਠੀਕ ਆ ਜੀ।
ਹਾਂਜੀ, ਹਾਂਜੀ।
ਤੇ ਇਹਦੀ ਫੀਸ ਕੀ ਆ ਜੀ, ਸਟੱਡ ਸਰਵਿਸ?
ਇਹਦੀ ਸਟੱਡ ਸਰਵਿਸ ਹੈ ਜੀ 31,000 ਰੁਪਈਆ ਜੀ।
31,000?
ਹਾਂਜੀ, ਹਾਂਜੀ।
ਠੀਕ ਆ ਜੀ।
31,000 ਰੁਪਈਆ ਫੀਸ ਹੈ ਵੀਰੇ। ਅਲਾਦੀਨ ਨਾਂ ਹੈ ਘੋੜੇ ਦਾ ਜੀ।
ਅਲਾਦੀਨ ਨਾਂ।
ਹਾਂਜੀ, ਅਲਾਦੀਨ।
ਠੀਕ ਆ। ਲਓ ਦੋਸਤੋ, ਦੇਖੋ, ਮਜ਼ਬੂਤੀ ਚੈੱਕ ਕਰੋ ਘੋੜੇ ਦੀ। ਬਾਕੀ ਜੀ ਇਹਦੀ ਹਾਈਟ?
ਇਹਦੀ ਹਾਈਟ ਹੈ ਜੀ 68 ਇੰਚ।
68 ਇੰਚ?
ਹਾਂਜੀ, ਹਾਂਜੀ, ਹਾਂਜੀ।
ਠੀਕ ਆ। ਬਾਕੀ ਸ਼ੋਅ ਬਹੁਤ ਕਰਦਾ ਬਾਈ ਆਪਦੇ ਆਪ ਨੂੰ, ਹਨਾ?
ਹਾਂ, ਬਹੁਤ ਚੰਗਾ ਘੋੜਾ ਜੀ, ਚੰਗਾ ਘੋੜਾ ਹੈ। ਬੱਚੇ ਵੀ ਇਹਦੇ ਐਵੇਂ ਦੇ ਹੀ ਆਉਂਦੇ ਆ ਜੀ।
ਠੀਕ ਹੈ ਜੀ। ਇਹਦੇ ਵਾਂਗੂ ਹੀ ਬੱਚੇ ਆਉਂਦੇ ਆ, ਹੈਂ?
ਬਹੁਤ ਚੰਗੇ ਆਉਂਦੇ ਜੀ।
ਠੀਕ ਆ, ਠੀਕ ਆ। ਤੇ ਕਿਹੜੇ ਸਟੱਡ ਫਾਰਮ ਤੇ ਆਪਣੇ ਤੇ?
ਇਹ ਆਪਣੇ ਗੁਦਾਰਾ ਸਟੱਡ ਫਾਰਮ ਹੈ ਜੀ, ਖਿਓ ਵਾਲੀ ਪਿੰਡ ਹੈ। ਅੱਛਾ। ਜ਼ਿਲ੍ਹਾ ਸਿਰਸਾ ਜੀ, ਹਰਿਆਣੇ ਦੇ ਵਿੱਚ, ਪੰਜਾਬ ਦੀ ਬਾਰਡਰ ਲੱਗਦੀ ਹੈ ਜੀ।
ਠੀਕ ਹੈ ਜੀ।
ਹਾਂਜੀ, ਸਰਸੇ ਤੋਂ 30 ਕਿਲੋਮੀਟਰ ਆਪਣਾ ਪਿੰਡ ਤੇ ਡੱਬਵਾਲੀ ਮੰਡੀ ਤੋਂ ਵੀ 30 ਕਿਲੋਮੀਟਰ ਹੈ ਜੀ।
ਓਕੇ ਜੀ।
ਹਾਂਜੀ।
ਤੇ ਤੁਹਾਡੇ ਕੋਲੇ ਆਏ ਨੂੰ ਹੁਣ ਕਿੰਨਾ ਚਿਰ ਹੋ ਗਿਆ ਜੀ?
ਇਹ ਸਾਡੇ ਕੋਲੇ 6 ਕੁ ਮਹੀਨੇ ਹੋਏ ਆ ਜੀ।
6 ਕੁ ਮਹੀਨੇ, ਠੀਕ ਆ।
ਹਾਂਜੀ।
ਤੇ ਚੰਗੀਆਂ ਘੋੜੀਆਂ ਪਈ ਜਾਂਦੀਆਂ?
ਹਾਂ, ਘੋੜੀਆਂ ਚੰਗੀਆਂ ਪੈਂਦੀਆਂ ਜੀ।
ਠੀਕ ਹੈ ਜੀ।
ਦੇਖੋ ਜੀ, ਇਸ ਫੀਸ 'ਚ ਐਡਾ ਵੱਡਾ ਘੋੜਾ ਹੀ ਹੈ ਨਹੀਂ ਏਰੀਏ 'ਚ ਜੀ।
ਸਹੀ ਗੱਲ ਆ ਜੀ।
ਜੇ ਵੱਡਾ ਘੋੜਾ ਕਿਸੇ ਕੋਲੇ, ਉਹਦੀ ਫੀਸ ਬਾਹਲੀ ਵੱਡੀ ਹੋ
ਬਾਕੀ ਮਜ਼ਬੂਤੀ ਬਹੁਤ ਆ, ਲੈਂਥ ਬਹੁਤ ਆ, ਹਨਾ?
ਹਾਂਜੀ, ਹਾਂਜੀ, ਲੈਂਥ ਬਹੁਤ ਹਾਂਜੀ, ਹਾਂਜੀ।
ਤੇ ਹਾਈਟ ਬਹੁਤ ਆ। ਸਾਰੀ ਗੱਲਬਾਤ ਆ ਗਈ।
ਹਾਂਜੀ।
ਟੇਢਾ ਇਹ ਇੱਧਰ ਨੂੰ ਕਰ ਲਓ ਬਾਈ। ਕੋਈ ਨਾ ਕੋਈ ਨਹੀਂ, ਪਿੱਛੇ ਨੂੰ ਰੋਕੋ ਮਾੜਾ ਜਿਹਾ। ਤੇ ਬਾਕੀ ਨੀਲਾ ਹੋ ਗਿਆ ਨਾ ਬਾਈ, ਇੱਕ ਰੰਗ
ਨੀਲਾ ਹੈ ਜੀ, ਬਿਲਕੁਲ ਇੱਕ ਰੰਗਾ ਨੀਲਾ ਹੈ।
ਹਾਂਜੀ, ਇਹ ਬਹੁਤ ਵੱਡੀ ਗੱਲ ਆ ਗਈ।
ਬਿਲਕੁਲ ਜੀ।
ਤੇ ਲਓ ਭਰਾ, ਕਿਸੇ ਵੀ ਸੱਜਣ ਮਿੱਤਰ ਨੇ ਤੋਂ ਮੇਟ ਕਰਾਉਣੀ ਹੋਵੇ ਘੋੜੀ ਤਾਂ ਕਰ ਲਿਓ ਸੰਪਰਕ। ਬਾਈ, ਇੱਕ ਵਾਰੀ ਆਪਣਾ ਫੋਨ ਨੰਬਰ ਜ਼ਰੂਰ ਬੋਲੋ।
ਫੋਨ ਨੰਬਰ ਹੈ ਜੀ 90662 00009 ਜੀ।
ਠੀਕ ਆ ਜੀ, ਧੰਨਵਾਦ ਦੋਸਤੋ। ਕਰ ਦਿਓ ਫਿਰ ਇਸ ਵੀਡੀਓ ਨੂੰ ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇੱਕ ਰੰਗਾ ਇਹ ਨੀਲਾ ਘੋੜਾ ਕਿੱਦਾਂ ਦਾ ਲੱਗਿਆ।